ਗੱਲ ਕੁਛ ਨਹੀਂ, ਬਸ ਲੜਾਈ ਹੋ ਗਈ ਸੀ ਕੱਲ, ਉਸੇ ਗੱਲ ਤੋਂ ਲੈ ਕੇ ਬਸ।
ਮੇਰੇ ਪੋਤੇ ਕੁਲਾੜੀ ਮਾਰੀ, ਮੈਂ ਤਾਂ ਹੱਥ ਲਾ ਲਿਆ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਵਿਆਹ ਵਾਲੇ ਘਰ ਦੇ ਵਿੱਚ ਬਦਮਾਸ਼ਾਂ ਵੱਲੋਂ ਵੱਡਾ ਕਾਰਾ ਕੀਤਾ ਗਿਆ ਹੈ। ਬਦਮਾਸ਼ਾਂ ਵੱਲੋਂ ਘਰ ਦੇ ਜੀ ਅਤੇ ਮਹਿਮਾਨਾਂ ਉੱਤੇ ਹਮਲਾ ਕੀਤਾ ਗਿਆ ਹੈ, ਜਿਸ ਦੌਰਾਨ ਪੰਜ ਲੋਕ ਜ਼ਖਮੀ ਹੋ ਚੁੱਕੇ ਨੇ, ਹਸਪਤਾਲ ਦੇ ਵਿੱਚ ਜ਼ੇਰ ਇਲਾਜ ਨੇ। ਤਾਂ ਪਹਿਲਾਂ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਵਾਵਾਂਗੇ, ਜਿੱਥੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਵੀ ਇਹ ਵਿਆਹ ਵਾਲਾ ਘਰ ਘੱਟ ਲੱਗ ਰਿਹਾ ਤੇ ਜੰਗ ਦਾ ਮੈਦਾਨ ਜ਼ਿਆਦਾ ਲੱਗ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬਦਮਾਸ਼ਾਂ ਵੱਲੋਂ ਪੂਰੇ ਘਰ ਦੇ ਵਿੱਚ ਸਮਾਨ ਨੂੰ ਖਿਲਾਰਿਆ ਗਿਆ, ਘਰਦਿਆਂ ਉੱਤੇ ਹਮਲਾ ਕੀਤਾ ਗਿਆ, ਜਿਸ ਦੌਰਾਨ ਲੋਕ ਕਾਫੀ ਜ਼ਿਆਦਾ ਸਹਿਮੇ ਹੋਏ ਨੇ ਅਤੇ ਜਾਣਕਾਰੀ ਇਹ ਮਿਲੀ ਹੈ ਕਿ ਇੱਕ ਦਿਨ ਪਹਿਲਾਂ ਵਿਆਹ ਰੱਖਿਆ ਹੋਇਆ ਸੀਗਾ ਅਤੇ ਜਿਸ ਦੌਰਾਨ ਕੁਝ ਅਣਜਾਣ ਲੋਕ ਘਰ ਬਰਾਤ ਦੇ ਅੰਦਰ ਦਾਖਲ ਹੁੰਦੇ ਨੇ, ਵਿਆਹ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਉਹਨਾਂ ਵੱਲੋਂ ਸ਼ਰਾਬ ਪੀ ਕੇ ਖਿਲਾਰਾ ਪਾਇਆ ਜਾਂਦਾ ਹੈ ਅਤੇ ਜਦੋਂ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਅਗਲੇ ਦਿਨ ਯਾਨੀ ਕਿ ਅੱਜ ਉਹਨਾਂ ਦੇ ਘਰ ਦੇ ਅੰਦਰ ਦਾਖਲ ਹੁੰਦੇ ਨੇ, ਘਰ ਦਾ ਸਾਰਾ ਪਤਾ ਪ੍ਰਾਪਤ ਕਰਦੇ ਨੇ ਅਤੇ ਘਰ ਦੇ ਅੰਦਰ ਦਾਖਲ ਹੋ ਕੇ ਘਰ ਦੇ ਜੀਆਂ ਨੂੰ ਨੁਕਸਾਨ ਪਹੁੰਚਾਉਂਦੇ ਨੇ ਅਤੇ ਇਹ ਵੀ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਲਾੜੇ ਨੂੰ ਨੁਕਸਾਨ ਪਹੁੰਚਾਉਣਗੇ। ਪਰ ਇਸ ਵਿਚਾਲੇ ਤੁਸੀਂ ਦੇਖ ਸਕਦੇ ਹੋ ਕਿ ਜਿਸ ਘਰ ਦੇ ਵਿੱਚ ਇੱਕ ਨਵੀਂ ਵਿਆਹੀ ਵਹੁਟੀ ਆਈ ਹੋਵੇ ਅਤੇ ਉਸ ਘਰ ਦੇ ਵਿੱਚ ਅਜਿਹਾ ਕੁਝ ਹੋ ਜਾਵੇ ਤਾਂ ਤੁਸੀਂ ਸੋਚ ਸਕਦੇ ਹੋ ਤੇ ਕਿ ਉਸ ਨਵੀਂ ਵਿਆਹੀ ਵਹੁਟੀ ਉੱਤੇ ਕੀ ਬੀਤ ਰਹੀ ਹੋਵੇਗੀ। ਤਾਂ ਪਰਿਵਾਰ ਦੇ ਤਾਂ ਸਹਿਮੇ ਹੋਏ ਨੇ, ਜਿੱਥੇ ਖੁਸ਼ੀਆਂ ਸੀ ਇਸ ਘਰ ਦੇ ਵਿੱਚ, ਉੱਥੇ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਘਰ ਜਿਹੜਾ ਹੈਗਾ ਜੰਗ ਦਾ ਮੈਦਾਨ ਬਣ ਜਾਂਦਾ ਹੈ, ਜਿਸ ਦੌਰਾਨ ਪੰਜ ਲੋਕ ਜਿਹੜੇ ਨੇ ਜ਼ਖਮੀ ਹੋ ਜਾਂਦੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਜਿਹੜਾ ਹੈ ਫਾਜ਼ਿਲਕਾ ਦੇ ਮਾਧਵ ਨਗਰੀ ਮੁਹੱਲੇ ਤੋਂ ਸਾਹਮਣੇ ਆਇਆ, ਜਿੱਥੇ ਇਹ ਘਟਨਾ ਵਾਪਰੀ ਹੈ ਅਤੇ ਵਿਆਹ ਵਾਲੇ ਘਰ ਦੇ ਵਿੱਚ ਬਦਮਾਸ਼ਾਂ ਵੱਲੋਂ ਇਹ ਵੱਡੇ ਕਾਰੇ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਪੂਰੇ ਮਾਮਲੇ ਨੂੰ ਲੈ ਕੇ ਹੋਰ ਜਾਣਕਾਰੀ ਕੀ ਸਾਹਮਣੇ ਆਈ ਹੈ, ਉਹ ਸੁਣ ਲੈਂਦੇ ਹਾਂ।
ਜੀ ਮੈਮ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਜੀਤ ਹੈ।
ਜੀ, ਕੀ ਮਾਮਲਾ ਕੀ ਹੋਇਆ ਹੈ?
ਸਰ, ਕੱਲ ਨਾ ਸਾਡੇ ਭਾਂਜੇ ਦੀ ਬਰਾਤ ਸੀ ਤੇ ਅਸੀਂ ਪੈਲੇਸ 'ਚ ਗਏ ਆ ਤੇ ਅਸੀਂ ਥੋੜਾ ਲੇਟ ਪਹੁੰਚੇ ਤੇ ਪਹਿਲਾਂ ਨਾ ਮੁੰਡਿਆਂ ਨੇ ਜਿਹੜੇ ਆਏ ਆ ਸਾਡੇ ਰਿਸ਼ਤੇਦਾਰ ਆ, ਉਹ ਕੋਈ ਜਿਹੜੇ ਗੈਸਟ ਸਾਡੇ ਆਏ ਆ, ਉਹ ਪਹਿਲਾਂ ਚੰਗੀ ਨਾਲ ਪੀ ਖਾ ਲਿਆ ਤੇ ਫਿਰ ਜਿਹੜੇ ਆਰਕੈਸਟਰਾ ਵਾਲੀਆਂ ਕੁੜੀਆਂ ਸੀ ਉਹਨਾਂ ਨਾਲ ਨੱਚਦੇ ਗਾਉਂਦੇ ਸੀ।
ਜੀ। ਜੀ।
ਫਿਰ ਨੱਚਣ ਗਾਣ ਵਾਲਾ ਮੁੰਡਿਆਂ ਨੇ ਕਿਹਾ ਵੀ ਸਾਡਾ ਮਾਹੌਲ ਨਾ ਖਰਾਬ ਕਰੋ ਤੇ ਉਹ ਆਂਦੇ ਨਹੀਂ, ਅਸੀਂ ਤਾਂ ਨੱਚਣਾ ਹੈਗਾ। ਅਸੀਂ ਕਿਹਾ ਇੱਥੇ ਕੁੜੀਆਂ ਬੁੜੀਆਂ ਸਾਡੀਆਂ ਹੈਗੀਆਂ। ਉਹ ਮੰਨੇ ਹੀ ਨਹੀਂ ਤੇ ਅਸੀਂ ਫਿਰ ਤੇ ਗਾਲਾਂ ਕੱਢਣ ਲੱਗੇ ਤੇ ਉਹ ਬੜਾ ਹੀ ਜ਼ਿਆਦਾ ਸ਼ਰਾਬ ਜ਼ਿਆਦਾ ਹੀ ਪੀ ਲਿਆ, ਸੋਬਰ ਹੋ ਗਿਆ ਸੀ। ਸਾਡੇ ਮੁੰਡੇ ਨੇ ਉਹਨੂੰ ਕੀ ਕੀਤਾ, ਇੱਕ ਨੂੰ ਬਾਹਰ ਕੱਢਤਾ, ਉਹ ਚਲਾ ਗਿਆ। ਫਿਰ ਦੂਜਾ ਚੜ੍ਹ ਆਇਆ, ਉਹ ਐਵੇਂ ਹੀ ਕਰਨ ਲੱਗਿਆ, ਉਹਨੂੰ ਵੀ ਗੇਟ ਦੇ ਬਾਹਰ ਲਿਆਏ। ਉਹ ਐਡੀਆਂ ਭੈਣਾਂ ਮਾਵਾਂ ਦੀਆਂ ਗਾਲਾਂ ਮਾਰੀਆਂ ਬੱਚਿਆਂ ਨੇ, ਫਿਰ ਉਹਨੂੰ ਉੱਥੇ ਡੇਗ ਲਿਆ। ਤਾਂ ਹਾਂ, ਕੱਲ ਦੀ ਰਾਤੀ ਦੀ ਗੱਲ ਹੈ।
ਕੱਲ ਕਿ ਅੱਜ? ਕਿਹੜੇ ਪੈਲਸ ਵਿਆਹ ਸੀ?
ਸੰਜੀਤ ਪੈਲਸ।
ਫਾਜ਼ਿਲਕਾ ਸੀਗਾ?
ਹਾਂਜੀ।
ਜੀ।
ਤੇ ਅਸੀਂ ਫਿਰ ਕੀ ਕੀਤਾ, ਉਹਨੂੰ ਛੁਡਾਤਾ। ਅਸੀਂ ਕਿਹਾ ਜਾਣ ਦਿਓ। ਉਹਦੀ ਮਾਂ ਸੀ ਨਾਲ ਤੇ ਇੱਕ ਧੀ ਸੀ। ਸਾਨੂੰ ਵੇਖ ਕੇ ਉਹਦੀ ਮਾਂ ਦਾ ਸਾਨੂੰ ਆਪ ਦੁੱਖ ਆਇਆ, ਉਹਦੀ ਮਾਂ ਰੋਂਦੀ ਪਈ ਹੈ, ਇਦਾਂ ਕਰਦਾ ਪਿਆ। ਹਾਂ, ਅਸੀਂ ਸਾਰਿਆਂ ਨੇ ਬੱਚਿਆਂ ਨੂੰ ਮਨਾਇਆ ਕਿ ਵੇਖੋ ਉਹਦੀ ਵਿਚਾਰੀ ਮਾਂ ਰੋਂਦੀ। ਸਾਡੇ ਬੱਚੇ ਵੀ ਅਫਸੋਸ ਕਰਦੇ, ਕਹਿੰਦੇ ਵੇਖੋ ਉਹਦੀ ਮਾਂ ਕਿਵੇਂ ਰੋਂਦੀ ਪਈ, ਉਹਦੀ ਏਡੀ ਨਿੱਕੀ ਕੁੜੀ ਉਹ ਵੀ ਰੋਂਦੀ ਪਈ ਹੈ। ਤੇ ਅਸੀਂ ਹੁਣ ਕੱਲ ਜਾਣਾ ਸੀ ਤੇ ਅੱਜ ਨਾ ਆਪਦੇ ਕੱਪੜੇ ਜਿਹੜੇ ਰੱਖੀ ਜਾਂਦੇ ਸੀ ਤੇ ਆ ਬੱਚਿਆਂ ਨੇ ਗੱਦੇ ਗੁੱਦੇ ਪਾ ਕੇ ਬਿਸਤਰ ਤੇ ਮੁੰਡੇ ਸਾਰੇ ਉੱਤੇ ਚਲੇ ਗਏ ਨੇ ਸੌਣ ਵਾਸਤੇ, ਪਏ ਪਏ ਸੀ ਉੱਪਰ ਤੇ ਉਹ ਵੜ ਆਏ ਅੰਦਰ। ਤੇ ਇੱਕ ਜਿਹੜਾ ਵਿਆਹਿਆ ਬੱਚਾ ਉਹ ਸੀ ਤੇ ਇੱਕ ਮੇਰੇ ਜੇਠ ਦਾ ਮੁੰਡਾ ਉਹ ਸੀ ਇੱਥੇ। ਉਹਨਾਂ ਨੇ ਕਾਪੇ ਚਲਾਤੇ, ਚਾਰ ਪੰਜ ਬੰਦੇ ਅੰਦਰ ਵੜੇ ਤੇ ਪੰਜ ਛੇ ਬਾਹਰ ਸੀ। ਤੇ ਉਹ ਕੁਲਾੜੀਆਂ ਵੀ ਤੇ ਕਾਪੇ ਵੀ ਤੇ ਕੁੜੀਆਂ ਚੀਕਾਂ ਮਾਰਨ ਲੱਗੀਆਂ ਤੇ ਉਹ ਮੁੰਡੇ ਇੱਕ ਤਾਂ ਅਸੀਂ ਜਿਹੜਾ ਵਿਆਹਿਆ ਉਹਨੂੰ ਤਾਂ ਦਵਾ ਦਵ ਕਰ ਲਿਆ ਅੰਦਰ ਤੇ ਇਹਨੂੰ ਵੀ ਮਤਲਬ ਜਿਹੜਾ ਦੂਜਾ ਜੇਠ ਦਾ ਮੁੰਡਾ ਉਹਨੂੰ ਪੈ ਗਏ ਨੇ। ਤੇ ਜਦੋਂ ਸ਼ੋਰ ਵੱਜਿਆ, ਜਿਹੜੇ ਉੱਤੇ ਮੁੰਡੇ ਪਏ ਸੀ ਉਹ ਵੀ ਥੱਲੇ ਆ ਗਏ ਨੇ। ਫਿਰ ਉਹਨਾਂ ਨੇ ਇੱਥੇ ਵਿਚਾਲੇ ਉਹਨਾਂ ਨੂੰ ਫੜ ਲਿਆ, ਉਹਨਾਂ ਨੇ ਬਹੁਤ ਮਾਰਿਆ। ਤੇ ਆ ਵਿਚਾਰੀ ਸਾਡੀ ਹੈਗੀ ਭਤੀਜੀ, ਉਹ ਆਪਦੇ ਭਰਾ ਨੂੰ, ਉਹ ਤਾਂ ਸਾਡੀ ਜੇਠ ਦੀ ਕੁੜੀ ਆ, ਮੇਰੇ ਬੱਚੇ ਛੋਟੇ, ਉਹਨੇ ਆਪਦੇ ਭਰਾ ਨੂੰ ਐ ਫੜ ਲਿਆ ਤੇ ਉਹਨੇ ਕੁਲਾਰੀ ਮਾਰਿਆ ਤੇ ਉਹ ਆਪਦੇ ਭਰਾ ਨੂੰ ਛੱਡੇ ਨਾ ਤੇ ਕੁੜੀ ਦੇ ਤਿੰਨ ਚਾਰ ਉਹਨਾਂ ਨੂੰ ਚਪੇੜ ਮਾਰਿਆ ਤੇ ਉਹਦਾ ਐ ਕਰਕੇ ਕੰਨ ਖਿੱਚ ਲਿਆ ਤੇ ਰਿੰਗ ਵੀ ਖਿੱਚੇ ਤੇ ਬਸ ਵਹੁਟੀ ਵਾਲੇ ਕਮਰੇ 'ਚ ਵੜੀ ਜਾਣ, ਜਿੱਥੇ ਮੁੰਡਾ ਤੇ ਵਹੁਟੀ ਸੀ ਉਸ ਕਮਰੇ 'ਚ ਵੜੀ ਜਾਣ। ਤੇ ਅਸੀਂ ਮਸਾਂ ਹੀ ਉਹਨਾਂ ਧੱਕਾ ਤੁੱਕਾ ਲਾ ਕੇ ਫਿਰ ਬੂਹਾ ਲਾਇਆ।
ਜੀ, ਕਿੰਨੇ ਬੰਦੇ ਘਾਇਲ ਹੋਏ ਨੇ ਤੁਹਾਡੇ ਜੀ?
ਮੇਰੇ ਬੰਦੇ ਹੋਏ ਇੱਕ ਮਤਲਬ ਇੱਕ ਮੇਰਾ ਮੁੰਡਾ ਤੇ ਇੱਕ ਮੇਰਾ ਮਤਲਬ ਜੇਠ ਦਾ ਮੁੰਡਾ ਭਤੀਜਾ ਤੇ ਇੱਕ ਸਾਡੇ ਜਿਹੜੇ ਨੰਦੀਆ ਸਾਹਿਬ ਹੈਗੇ ਉਹਨਾਂ ਦੇ ਭਰਾ ਮਤਲਬ ਛੋਟੇ ਉਹ ਆ ਤੇ ਇਹ ਇੱਕ ਆ ਤੇ ਇੱਕ ਸਾਡੀ ਜਠਾਣੀ ਤੇ ਇੱਕ ਆ ਸਾਡੀ ਭਤੀਜੀ।
ਸੱਤ ਬੰਦੇ ਘਾਇਲ ਹੋਏ।
ਤੇ ਉਂਝ ਤੇ ਪਤਾ ਨਹੀਂ ਹੱਥ ਪਾਏ ਕਿੰਨਾ ਮਾਰਿਆ ਉਹਨਾਂ ਨੂੰ ਸਾਰਿਆਂ ਨੂੰ, ਮਤਲਬ ਸਾਰਿਆਂ ਤੇ ਇੱਕ ਇੱਕ ਤੋਂ ਵੱਜੀਆਂ ਹੀ ਆ ਸਾਰਿਆਂ ਨੂੰ ਤੇ ਇਹ ਘਾਇਲ ਹੋਏ ਨੇ।
ਜੀ, ਕਿੰਨੇ ਕੁ ਬੰਦੇ ਆਏ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ?
ਇਹ ਚਾਰ ਪੰਜ ਤੇ ਅੰਦਰ ਸੀ ਤੇ ਬਾਹਰ ਵੀ ਬਹੁਤ ਸੀ ਤੇ ਅਸੀਂ ਤੇ ਅੰਦਰ ਸੀ ਨਾ ਤੇ ਇੱਕ ਕੋਈ ਵਾਰੀ ਵੜ ਆਏ ਇਹਨਾਂ ਦਾ ਤਾਂ ਅਸੀਂ ਗਿਣਤੀ ਨਹੀਂ ਮਾਰੀ ਕਿੰਨੇ, ਪਰ ਪੰਜ ਛੇ ਇੱਥੇ ਹੀ ਸੀ ਤੇ ਬਾਹਰ ਪਤਾ ਨਹੀਂ ਕਿੰਨੇ ਹੋਣ। ਤੇ ਫਿਰ ਇੱਕ ਨਾ ਸਾਡੀ ਮਤਲਬ ਆਹ ਨਨਾਣ ਦੇ ਨਨਾਣ ਸੀ, ਉਹਨਾਂ ਨੇ ਕੀ ਕੀਤਾ, ਬਾਹਰ ਕੱਢ ਕੇ ਉਹਨਾਂ ਨੂੰ ਗੇਟ ਲਾਇਆ ਤੇ ਫਿਰ ਉਹ ਬਾਹਰ ਦੇ ਇੱਟਾਂ ਚਲਾਉਣ ਲੱਗੇ ਨੇ। ਜਦੋਂ ਅਸੀਂ ਉਹਨਾਂ ਨੂੰ ਧੱਕਾ ਮਾਰ ਕੇ ਉਹਨਾਂ ਨੂੰ ਬਾਹਰ ਕੱਢਤਾ, ਜਿਹੜੇ ਪਹਿਲਾਂ ਜਿਹੜੇ ਬਾਹਰ ਸੀ ਉਹਨਾਂ ਨੂੰ ਕੱਢਿਆ, ਜਿਹੜੇ ਇੱਥੇ ਜੇ ਖੜੇ ਸੀ, ਫਿਰ ਜਿਹੜੇ ਅੰਦਰ ਸੀ ਫਿਰ ਉਹਨਾਂ ਨੂੰ ਅੱਧੇ ਅੱਧੇ ਕਰਕੇ ਕੱਢਿਆ ਸੀ।
ਜੀ।
ਹਾਂਜੀ।
ਤੇ ਇਹ ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਇਹ ਹੈਗੀ ਆ ਹੁਣ ਅੱਧਾ ਘੰਟਾ ਹੋ ਗਿਆ ਹੁਣ, ਅੱਧਾ ਪੌਣਾ।
ਅੱਜ ਦੀ ਘਟਨਾ ਹੈ?
ਅੱਜ ਦੀ ਆ।
ਇਹ ਕਿਹੜਾ ਮਹੱਲਾ ਕਿਹੜਾ ਪੈਂਦਾ ਜੀ ਇਹ?
ਮਾਧਵ ਨਗਰੀ ਪੈਂਦੀ ਹੈ।
ਮਾਧੋ ਨਗਰੀ ਪੈਂਦੀ। ਇਹ ਵੀ ਇੱਥੇ ਨਾ ਅਸੀਂ ਨਵੇਂ ਰਹੇ ਕਿਰਾਏ ਤੇ ਆ ਤੇ ਸਾਨੂੰ ਇੰਨੀ ਜਾਣਕਾਰੀ ਨਹੀਂ ਹੈਗੀ। ਉਹਨਾਂ ਨੇ ਪੁੱਛਿਆ ਜੀ ਜਦ ਘਰ ਤੇ, ਮੈਂ ਕਿਹਾ ਕੋਈ ਪ੍ਰਾਹੁਣਾ ਹੋਊਗਾ ਤਾਂ ਹੀ ਪੁੱਛੀ ਜਾਂਦੇ, ਤਾਂ ਹੀ ਅਸੀਂ ਉਹਨਾਂ ਨੂੰ ਅੰਦਰ ਆ ਗਏ ਨੇ ਉਹ।
ਜੀ, ਪੁਲਿਸ ਆਈ ਸੀ?
ਹਾਂਜੀ।
ਪੁਲਿਸ ਆਈ ਹੈ?
ਹਾਂਜੀ, ਪੁਲਿਸ ਆਈ ਆ।
ਜੀ, ਕੀ ਕਾਰਵਾਈ ਕੀਤੀ ਗਈ, ਕੋਈ ਪਤਾ ਲੱਗਿਆ?
ਉਹ ਆਂਦੇ ਅਸੀਂ ਉਹਨਾਂ ਨੂੰ ਵੇਖ ਜਿਹਨਾਂ ਨੇ ਘਾਇਲ ਹੋਏ ਉਹਨਾਂ ਨੇ ਵੇਖਿਆ ਹੈ ਤੇ ਆਂਦੇ ਤੁਸੀਂ ਦੱਸੋ ਤਾਂ ਸਹੀ ਮਤਲਬ ਕਿਹੜਾ ਬੰਦਾ ਸੀ, ਕੌਣ ਸੀ, ਅਸੀਂ ਫਿਰ ਵੇਖਦੇ ਆ, ਕਰਦੇ ਆ ਕਾਰਵਾਈ।
ਜਿਹੜੇ ਬੰਦੇ ਲੜਾਈ ਕਰਕੇ ਗਏ ਉਹ ਤੁਹਾਡੇ ਪਾਰਟੀ 'ਚ ਆਏ ਸੀ?
ਉਹ ਸਾਡੇ ਜਾਤ ਦੇ ਵੀ ਨਹੀਂ ਹੈਗੇ ਐਂ ਜੀ, ਬਈ ਯੂਪੀ ਦੇ ਪੁਰਾਣੇ ਰਹਿੰਦੇ ਸੀ, ਸਾਡੇ ਜੀਜਾ ਦੀ ਜਾਣ ਪਛਾਣ ਸੀ ਤੇ ਇਸ ਕਰਕੇ ਉਹਨਾਂ ਨੇ ਹਾਂਜੀ, ਤੇ ਉਹਨਾਂ ਨੇ ਕਾਰਡ ਦਿੱਤਾ ਸੀ ਤੇ ਉਹਦੀ ਮਾਂ ਨੇ ਨਾਲ ਆਏ।
ਆਏ ਪਾਰਟੀ 'ਚ ਸੀਗੇ? ਕਿੱਥੇ ਦੇ ਬੰਦੇ ਸੀ, ਕੋਈ ਪਤਾ ਹੈਗਾ?
ਉਹ ਪਿੰਡ ਹੈਗਾ, ਕਿਹੜਾ ਪਿੰਡ ਆ ਦੀਦੀ ਉਹ?
ਉਹ ਜਿੱਥੇ ਤੋਂ ਸੀ ਉਹ ਜਿਹੜੀ ਮਾਂ ਰੋਈ ਜਾਂਦੀ ਸੀ ਕੱਲ।
ਗੁਰੂ ਨਾਨਕ ਕਾਲੋਨੀ ਕਿਹੜੀ ਸੀ? ਰਾਧਾ ਸਵਾਮੀ ਕਾਲੋਨੀ ਇਹੀ ਹੈ ਸਾਹਮਣੇ।
ਥਾਣੇ ਤੋਂ ਟੈਲੀਫੋਨ ਮੌਸੂਲ ਹੋਇਆ ਸੀ ਕਿ ਮਾਧਵ ਨਗਰੀ ਗਲੀ ਨੰਬਰ 5 ਵਿੱਚ ਕੋਈ ਸ਼ਰਾਰਤੀ ਅਨਸਰ ਆਏ ਨੇ, ਉਹਨਾਂ ਨੇ ਘਰ ਦੇ ਬਾਹਰ ਔਰ ਘਰ ਦੇ ਅੰਦਰ ਵੜ ਕੇ ਮਾਰਕੁੱਟ ਕੀਤੀ। ਮੌਕੇ 'ਤੇ ਪਹੁੰਚੇ ਹਾਂ, ਜਾਇਜ਼ਾ ਲੈ ਲਿਆ, ਦੇਖਿਆ ਗਿਆ ਕੁਝ ਪਰਸਨਾਂ ਦੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਹੋਇਆ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਬੱਚਿਆਂ ਦੇ ਵੀ ਮਾਰੀ ਜਾ ਰਹੇ ਸੀ ਚਪੇੜਾਂ।
ਹਾਂ, ਬੱਚਿਆਂ ਨੂੰ ਵੀ ਮਾਰੀ ਜਾ ਰਹੇ ਸੀ। ਇਹਨੂੰ ਤਾਂ ਇੱਥੇ ਡਿੱਗ ਪਈ ਵਿਚਾਰੀ ਤੇ ਉਹ ਜਿਹੜੇ ਮੁੰਡੇ ਨੂੰ ਮਾਰਿਆ ਤੇ ਮੁੰਡਾ ਡਿੱਗ ਪਿਆ ਤੇ ਇਹ ਆਪਦੇ ਭਰਾ ਨੂੰ ਚੱਕਣ ਲੱਗੀ। ਇਹਨੂੰ ਚਪੇੜ ਮਾਰਿਆ ਤੇ ਆਖੇ ਚੱਲਿਆ।
ਕੀ ਖਿੱਚਿਆ? ਕੀ ਹੈ? ਕੀ ਖਿੱਚ ਕੇ ਲੈ ਗਏ?
ਇੱਕ ਇੱਕ ਖਿੱਚਿਆ।
ਇੱਕ ਝੁਮਕਾ ਲੈ ਗਏ।
ਆ ਵੇਖੋ, ਇੱਕ ਹੈਗਾ।
ਇੱਕ ਹੈ ਜੀ, ਇੱਕ ਲੈ ਗਏ।
ਹਾਂ।
ਅੱਛਾ, ਇੱਕ ਲੈ ਗਏ।
ਹਾਂ, ਤੇ ਹੁਣ ਉਹ ਦਵਾਈ ਲੈਣ ਗਏ ਤੇ ਤਾਈ ਇਹਦੇ ਚਾਚੀ।
ਕਿੰਨੇ ਬੰਦੇ ਘਾਇਲ ਹੋਏ ਨੇ?
ਘੱਟੋ ਘੱਟ ਤਾਂ ਸੱਤ ਕੁ ਜਣੇ ਹੈਗੇ ਜੀ।
ਨਹੀਂ ਨਹੀਂ, ਘਾਇਲ ਕਿੰਨੇ ਜਣੇ ਤੁਹਾਡੇ ਇੱਥੇ ਹੋਏ?
ਚਾਰ ਪੰਜ।
ਚਾਰ ਪੰਜ, ਬਾਕੀ ਹਸਪੀਟਲ ਗਏ ਚਲੇ।
ਕੀ ਵਜ੍ਹਾ ਕੀ ਹੈ ਉਹਨਾਂ ਦੇ?
ਕਾਪੇ ਵੱਜੇ ਆ ਜੀ, ਕੁਹਾੜੀਆਂ ਵੱਜੀਆਂ ਜੀ। ਇੱਕ ਦੇ ਸਿਰ ਤੇ ਵੱਜੀ ਹੈ ਜੀ, ਘੱਟੋ ਕੁਹਾੜੀ ਵੱਜੀ ਸਿਰ ਤੇ, ਤੇ ਮੇਰੀ ਮੰਮੀ ਦੇ ਤੇ ਕਾਪਾ ਵੱਜਿਆ ਜੀ, ਤੇ ਮੇਰੇ ਭਰਾ ਦੇ ਬਾਂਹ ਦੇ ਇੱਥੇ ਕਾਪਾ ਵੱਜਾ ਹੈ।
ਦੋ ਥਾਂ ਤੇ ਵੱਜਿਆ, ਇੱਥੇ ਤੇ ਇੱਥੇ।
ਜੀ ਡਾਕਟਰ ਸਾਹਿਬ, ਕੀ ਮਾਮਲਾ ਹੋਇਆ ਜੀ?
ਇੱਕ ਆਪਣੇ ਮਾਧਵ ਨਗਰੀ 'ਚ ਇੱਕ ਲੜਾਈ ਝਗੜੇ ਦਾ ਕੇਸ ਆਇਆ, ਪੰਜ ਜਣੇ ਆਪਣੇ ਕੋਲ ਆਏ ਤੇ ਪੰਜਾਂ ਦਾ ਆਪਾਂ ਇਲਾਜ ਕਰ ਲਿਆ। ਦੋ ਜਣਿਆਂ ਦਾ ਥੋੜੀ ਗੰਭੀਰ ਚੋਟ ਹੋਣ ਕਰਕੇ ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ, ਬਾਕੀ ਤਿੰਨ ਜਣਿਆਂ ਦਾ ਆਪਣੇ ਕੋਲ ਇੱਥੇ ਇਲਾਜ ਚੱਲ
ਕਿਆ ਟੋਟਲ ਕਿੰਨੇ ਜਣੇ ਆਏ ਆ ਸਰ?
ਪੰਜ ਜਣੇ।
ਪੰਜ ਜਣੇ, ਦੋ ਨੂੰ ਰੈਫਰ ਕੀਤਾ ਗਿਆ।
ਕਿੰਨੀ ਕੁ ਸੱਟਾਂ ਲੱਗੀਆਂ?
ਤੇ ਆਪਣੇ ਉਹਨਾਂ ਦੇ ਸਿਰ ਤੇ ਚੋਟ ਆਈ, ਇਸ ਕਰਕੇ ਆਪਾਂ ਨੂੰ ਅੱਗੇ।
ਕਾਫੀ ਸੱਟਾਂ ਵੱਜੀਆਂ?
ਹਾਂਜੀ।
ਕੋਈ ਵਿਆਹ ਵੂ ਸੀ ਇਹਨਾਂ ਦੇ ਕਹਿੰਦੇ?
ਹਾਂ, ਕਹਿ ਰਹੇ ਸੀ ਕੋਈ ਵਿਆਹ ਹੈਗਾ, ਬਾਕੀ ਆਪਾਂ ਜ਼ਿਆਦਾ ਤਾਂ ਨਹੀਂ ਦੱਸਿਆ ਉਹਨਾਂ ਨੂੰ ਕੁਛ, ਕਿਉਂਕਿ ਚੋਟ ਸੀਗਾ।